ਮੁੱਖ ਮੰਤਰੀ ਦੋਸ਼ ਲਾ ਰਹੇ ਨੇ ਕਿ ਕਿਸਾਨ ਜਥੇਬੰਦੀਆਂ ਕਿਸਾਨਾਂ ਨੂੰ, ਜ਼ਮੀਨ ਮਾਲਕਾਂ ਨੂੰ ਗੁੰਮਰਾਹ ਕਰ ਰਹੀਆਂ ਨੇ। ਅਸੀਂ ਸਰਕਾਰ ਨੂੰ ਇਹ ਕਹਿ ਰਹੇ ਹਾਂ ਵੀ ਤੁਸੀਂ ਸੰਵਾਦ ਕਰੋ ਆ ਕੇ ਡਾਇਰੈਕਟ ਜ਼ਮੀਨ ਦੇ ਮਾਲਕਾਂ ਨਾਲ। ਅਸੀਂ ਉੱਥੇ ਕਿਸਾਨ ਇਕੱਠੇ ਹੋਵਾਂਗੇ, ਉਹ ਕਿਸਾਨ ਇਕੱਠੇ ਹੋਵਾਂਗੇ ਜਿਹੜੇ ਉਹਨਾਂ ਜ਼ਮੀਨਾਂ ਦੇ ਮਾਲਕ ਨੇ ਜਿਹੜੀਆਂ ਸਰਕਾਰਾਂ ਮੁਫਤ ਦੇ ਵਿੱਚ ਹਥਿਆਉਣਾ ਚਾਹੁੰਦੀਆਂ। ਠੀਕ ਹੈ, ਸੋ ਸਰਕਾਰ ਉੱਥੇ ਆਵੇ।
ਭਗਵੰਤ ਮਾਨ ਸਾਹਿਬ ਕਹਿੰਦੇ ਕਿਸਾਨ ਤਾਂ ਜ਼ਮੀਨਾਂ ਦੇਣ ਨੂੰ ਤਿਆਰ ਨੇ, ਕਿਸਾਨ ਕਹਿੰਦੇ ਇਹ ਤਾਂ Land Pooling Policy ਬਹੁਤ ਚੰਗੀ ਹੈ, ਫਿਰ ਉਹ ਕਿਸਾਨ ਕਿਹੜੇ ਨੇ, ਉਹਨਾਂ ਕਿਸਾਨਾਂ ਬਾਰੇ ਕੀ ਕਹੋਗੇ?
ਭਗਵੰਤ ਸਿੰਘ ਤਾਂ ਬਹੁਤ ਕੁਝ ਕਹਿੰਦਾ। ਭਗਵੰਤ ਨੇ ਤਾਂ ਇਹ ਵੀ ਕਿਹਾ ਸੀਗਾ ਵੀ ਅਸੀਂ ਬਿਲਕੁਲ ਸਰਕਾਰ ਸੱਥਾਂ 'ਚੋਂ ਚੱਲੂਗੀ, ਸੱਥਾਂ 'ਚੋਂ ਚੱਲਦੀ ਹੈ। ਪਤਾ ਤਾਂ ਭਗਵੰਤ ਨੂੰ ਨਹੀਂ ਹੁੰਦਾ ਕਿਹੜਾ ਕਾਨੂੰਨ ਬਣ ਜਾਣਾ ਹੁੰਦਾ ਅਗਲੇ ਦਿਨ। ਦੇਖੋ, ਇੱਕ ਮੈਂਬਰ ਪਾਰਲੀਮੈਂਟ ਟਵੀਟ ਲਿਖਦਾ ਔਰ ਉਹਦਾ ਟਵੀਟ ਹਟਾ ਦਿੱਤਾ ਜਾਂਦਾ ਹੈ, ਠੀਕ ਹੈ, ਉਸ ਤੋਂ ਬਾਅਦ ਉਹ ਡਿਲੀਟ ਕਰ ਦਿੰਦਾ ਉਹਨੂੰ, ਅਖਬਾਰਾਂ 'ਚ ਵੀ ਖਬਰਾਂ ਲੱਗ ਗਈਆਂ। ਸੋ ਇਹਨਾਂ ਨੂੰ ਕੇਜਰੀਵਾਲ ਤੇ ਕਾਰਪੋਰੇਟਾਂ ਦੇ ਪੁੱਤ ਬਣਨ ਦੀ ਬਜਾਏ ਪੰਜਾਬ ਦਾ ਪੁੱਤ ਬਣਨਾ ਚਾਹੀਦਾ। ਵੋਟਾਂ ਪੰਜਾਬ ਦੇ ਲੋਕਾਂ ਨੇ ਪਾਈਆਂ ਨੇ। ਮੇਰੇ ਨਾਲ ਵੀਰ ਗੁਰਦੀਪ ਸਿੰਘ ਜੀ ਖੜੇ ਹੈ ਔਰ ਤੁਹਾਨੂੰ ਯਾਦ ਹੋਏਗਾ ਕਿ ਦਿੱਲੀ ਸਭ ਤੋਂ ਪਹਿਲਾਂ ਟਰਾਲੀ ਇਹਨਾਂ ਦੀ ਗਈ ਸੀ, ਜਿਸ ਟਰਾਲੀ ਦੇ ਉੱਤੇ ਸਟੇਜ ਸ਼ੁਰੂ ਹੋਈ ਸੀ। ਸੋ ਹੁਣ ਵੀ ਮੈਨੂੰ ਲੱਗਦਾ ਹੈ ਕਿ ਸ਼ਾਇਦ ਇਹਨਾਂ ਦੀ ਟਰਾਲੀ ਦੀ ਲੋੜ ਪੈ ਜੇ।
ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਧੱਕਾ ਨਹੀਂ ਕਰਨਾ ਜੀ।
ਧੱਕਾ ਹੀ ਕਰਦੇ ਆ ਇਹ, ਬਹੁਤ ਪਾਲਿਸੀਆਂ ਆਪਣੀਆਂ ਖੇਲਦਾ, ਇਹ ਬਦਲ ਜਾਂਦਾ, ਮਿੰਟ ਦੇ ਵਿੱਚ ਹੀ ਬਦਲ ਜਾਂਦਾ। ਇੱਕ ਮਿੰਟ ਦੇ ਵਿੱਚ ਚੁਟਕਲਾ ਸੁਣਾ ਕੇ ਦੂਏ ਪਾਸੇ ਚੱਲ ਜਾਂਦਾ। ਇਹ ਮੁੱਖ ਮੰਤਰੀ ਇਹ ਚੁਟਕਲੇਬਾਜ਼ ਆ। ਤਨਖਾਹ ਦੇਣ ਨੂੰ ਤਾਂ ਪੈਸਾ ਹੈ ਨਹੀਂ, ਉਹ ਸਾਡੇ ਮੁਲਾਜ਼ਮਾਂ ਦੇ ਡੀਏ ਤਾਂ ਇਹਨੇ ਦਿੱਤੇ ਨੇ, ਤਨਖਾਹ ਨਹੀਂ ਦਿੱਤੀਆਂ। ਇਹਨੇ ਕੀ ਲੈਣਾ ਪਾਲਿਸੀ ਦੇ ਵਿੱਚ, ਕੀ ਕਰਨਾ ਕਰਾਉਣਾ ਹੈਗਾ। ਸਾਡੇ ਬਾਬਿਆਂ ਪੜਦਾਦਿਆਂ ਦੀ ਜ਼ਮੀਨਾਂ ਅਸੀਂ ਦੇ ਦੇਣ ਲੱਗੇ ਮੁਫਤ ਵਿੱਚ ਇਹਨੂੰ ਭਲੇ ਮਾਨਸ ਨੂੰ।
ਸਵਾਗਤ ਹੈ ਜੀ ਤੁਹਾਡਾ Lok Awaz Tv ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, Land Pooling Policy ਦੇ ਵਿਰੋਧ ਦੇ ਵਿੱਚ ਅੱਜ ਜਲੰਧਰ ਦੇ ਵਿੱਚ ਇਕੱਠ ਹੋਇਆ ਹੈ, ਤਾਂ ਸਾਡੇ ਨਾਲ ਬਲਵਿੰਦਰ ਸਿੰਘ ਲੋਕ ਅਧਿਕਾਰ ਲਹਿਰ ਤੋਂ ਮੌਜੂਦ ਨੇ। ਕਿਉਂ ਇਕੱਠ ਇਹਨਾਂ ਵੱਲੋਂ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਐਕਚੁਅਲੀ ਇਹ ਇਕੱਠ Land Pooling Policy ਦੇ ਵਿਰੋਧ ਵਿੱਚ ਨਹੀਂ ਹੋਇਆ। ਇਹ ਇਕੱਠ ਅਸੀਂ ਇਸ ਕਰਕੇ ਕੀਤਾ ਹੈ ਕਿ ਮੁੱਖ ਮੰਤਰੀ ਦੋਸ਼ ਲਾ ਰਹੇ ਨੇ ਕਿ ਕਿਸਾਨ ਜਥੇਬੰਦੀਆਂ ਕਿਸਾਨਾਂ ਨੂੰ, ਜ਼ਮੀਨ ਮਾਲਕਾਂ ਨੂੰ ਗੁੰਮਰਾਹ ਕਰ ਰਹੀਆਂ ਨੇ, ਰਾਜਸੀ ਪਾਰਟੀਆਂ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ ਨੇ। ਇਹ ਪਾਲਿਸੀ ਬਹੁਤ ਵਧੀਆ ਹੈ, ਇਹ ਪਾਲਿਸੀ ਲੋਕਾਂ ਦੇ ਹਿੱਤ 'ਚ ਲਿਆਂਦੀ ਗਈ ਹੈ, ਜਿਹਦੇ ਨਾਲ ਲੋੜਵੰਦਾਂ ਨੂੰ ਬਹੁਤ ਫਾਇਦਾ ਮਿਲੇਗਾ, ਛੋਟੀ ਕਿਸਾਨੀ ਨੂੰ ਬਹੁਤ ਵੱਡਾ ਜਿਹੜਾ ਹੈਗਾ ਉਹ ਲਾਭ ਹੋਏਗਾ। ਸੋ ਅਸੀਂ ਚਾਹੁੰਦੇ ਹਾਂ ਕਿ ਜੇ ਇਹ ਗੁੰਮਰਾਹ ਕਰ ਰਹੇ ਆ ਤਾਂ ਅੱਜ ਅਸੀਂ ਇਹ ਪ੍ਰੈਸ ਕਾਨਫਰੰਸ ਇਸ ਲਈ ਕੀਤੀ ਹੈ ਜਿਹਦੇ 'ਚ ਕਿਸਾਨ ਆਗੂ ਜਿਹੜੇ ਨੇ ਉਹ ਸ਼ਾਮਲ ਹੋਏ ਨੇ। ਮੇਰੇ ਨਾਲ ਵੀਰ ਗੁਰਦੀਪ ਸਿੰਘ ਜੀ ਖੜੇ ਹੈ ਔਰ ਤੁਹਾਨੂੰ ਯਾਦ ਹੋਏਗਾ ਕਿ ਦਿੱਲੀ ਸਭ ਤੋਂ ਪਹਿਲਾਂ ਟਰਾਲੀ ਇਹਨਾਂ ਦੀ ਗਈ ਸੀ, ਜਿਸ ਟਰਾਲੀ ਦੇ ਉੱਤੇ ਸਟੇਜ ਸ਼ੁਰੂ ਹੋਈ ਸੀ। ਸੋ ਹੁਣ ਵੀ ਮੈਨੂੰ ਲੱਗਦਾ ਹੈ ਕਿ ਸ਼ਾਇਦ ਇਹਨਾਂ ਦੀ ਟਰਾਲੀ ਦੀ ਲੋੜ ਪੈ ਜੇ, ਕਿਉਂਕਿ ਸਰਕਾਰ ਪਿੱਛੇ ਹਟ ਰਹੀ ਹੈ।
ਰੂਬਰੂ ਹੋਣ ਤੋਂ। ਪੰਜਾਬ ਦੇ ਮੁੱਖ ਮੰਤਰੀ ਨੇ, ਤੁਹਾਨੂੰ ਯਾਦ ਹੋਵੇਗਾ, ਸਰਕਾਰ ਬਣਨ ਤੋਂ ਪਹਿਲਾਂ ਉਸ ਵੇਲੇ ਦੇ ਤਤਕਾਲੀ ਮੁੱਖ ਮੰਤਰੀ ਨੂੰ ਲੁਧਿਆਣੇ ਦੀ ਧਰਤੀ ਤੇ ਯੂਨੀਵਰਸਿਟੀ 'ਚ ਵੰਗਾਰਿਆ ਸੀ। ਅਸੀਂ ਵੰਗਾਰ ਨਹੀਂ ਰਹੇ, ਅਸੀਂ ਬਹੁਤ ਸਤਿਕਾਰ ਤੇ ਅਦਬ ਦੇ ਨਾਲ ਉਹਨਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਬਲੇਮ ਲਾਉਣ ਦੀ ਬਜਾਏ ਕਿਸਾਨ ਆਗੂਆਂ ਤੇ, ਤੁਸੀਂ ਉਸ ਜਗ੍ਹਾ ਦੇ ਉੱਤੇ ਆ ਕੇ ਲੁਧਿਆਣੇ ਸ਼ਹਿਨਸ਼ਾਹ ਪੈਲਸ, ਅਸੀਂ ਤੁਹਾਡਾ ਇੰਤਜ਼ਾਰ ਕਰਾਂਗੇ। ਤੁਸੀਂ ਕਿਸਾਨਾਂ ਨੂੰ ਦੱਸੋ ਕਿ ਇਹ ਪਾਲਿਸੀ ਜਿਹੜੀ ਹੈਗੀ ਹੈ ਉਹ ਪੰਜਾਬ ਦੇ ਕਿਸ ਤਰ੍ਹਾਂ ਹਿੱਤ 'ਚ ਹੈ, ਪੰਜਾਬ ਦੇ ਲੋਕਾਂ ਦੇ ਕਿਸ ਤਰ੍ਹਾਂ ਹਿੱਤ 'ਚ ਹੈ।
ਬਿਲਕੁਲ ਜੀ। ਤੇ ਭਾਈ ਸਾਹਿਬ, ਤੁਹਾਡਾ ਕੀ ਨਾਮ ਹੈ ਜੀ?
ਗੁਰਦੀਪ ਸਿੰਘ।
ਅੱਛਾ ਗੁਰਦੀਪ ਸਿੰਘ ਜੀ, ਦਿੱਲੀ ਕਿਸਾਨੀ ਅੰਦੋਲਨ ਵੇਲੇ ਪਹਿਲੀ ਟਰਾਲੀ ਤੁਸੀਂ ਲੈ ਕੇ ਗਏ ਸੀਗੇ ਜੀ?
ਬਿਲਕੁਲ, ਦੇਖੋ ਵੈਸੇ ਤਾਂ ਸਾਰੇ ਪਹੁੰਚੇ, ਲੇਕਿਨ ਮਹਾਰਾਜ ਨੇ ਸੇਵਾ ਲਈ ਸੀ ਉਸ ਟਾਈਮ, ਜਿਹੜੀ ਰਾਤ ਨੂੰ ਜਦੋਂ ਆਪਾਂ ਸਟੇਜ ਵੀ ਲੱਗੀ, ਅਗਲੇ ਦਿਨ ਜਿਹੜੀ 3-4 ਦਿਨ ਸਟੇਜ ਲੱਗੀ ਆ, ਉਹ ਪਹਿਲਾਂ ਟਰਾਲੀ ਤੇ ਚੱਲਦੀ ਰਹੀ ਆ। ਉਸ ਤੋਂ ਬਾਅਦ ਦੇ ਵਿੱਚ ਫਿਰ ਹੌਲੀ ਹੌਲੀ ਜੋ ਵੀ ਕਿਸਾਨ ਦੇ ਯੂਨੀਅਨ ਦੇ ਨਾਲ ਰਲ ਮਿਲ ਕੇ ਜਿਹੜਾ ਫਿਰ ਵੱਡੀ ਸਟੇਜ ਬਣੀ ਗਈ। ਫਿਰ ਉਹਦਾ ਤੁਸੀਂ ਪਤਾ ਹੀ ਆ ਵੀ ਆਮ ਸਾਰੀ ਜਨਤਾ ਨੂੰ
ਅੱਛਾ, ਪੰਜਾਬ 'ਚ ਅੰਦੋਲਨ ਲੜਨ ਵਾਸਤੇ ਤੁਸੀਂ ਤਿਆਰੀ ਕਰ ਲਈ ਹੈ ਜੀ?
ਦੇਖੋ, ਇਹ ਆਰ ਪਾਰ ਦੀ ਲੜਾਈ ਵਾਲੀ ਆ, ਕਿਉਂਕਿ ਇਹ ਨਸਲਾਂ ਤੇ ਫਸਲਾਂ ਇਹ ਦੋਨਾਂ ਦੀ ਲੜਾਈ ਆ। ਇਹ ਬਾਈ ਦੀਪ ਸਿੱਧੂ ਵਾਰ-ਵਾਰ ਕਹਿੰਦਾ ਸੀਗਾ ਕਿ ਜੇ ਤੁਸੀਂ ਤਿੰਨ ਕਨਾਲੇ ਕਾਨੂੰਨ ਜੇ ਵਾਪਸ ਕਰਾ ਵੀ ਲਏ ਨਾ, ਇਹ ਉਹਨਾਂ ਤੋਂ ਬਹੁਤ ਵੱਡੀ ਉਹਨਾਂ ਦੀ ਤਿਆਰੀ, ਉਹਨੂੰ ਸਮਝ ਸੀਗੀ ਉਸ ਟਾਈਮ ਨੌਜਵਾਨ ਨੂੰ, ਸਾਨੂੰ ਕਿਸੇ ਕਿਸਾਨ ਆਗੂ ਨੂੰ ਸਮਝ ਨਹੀਂ ਸੀਗੀ, ਸਾਨੂੰ ਵੀ ਨਹੀਂ ਸਮਝ ਸੀਗੀ। ਤੇ ਅੱਜ ਸਾਰੇ ਸਮਝ ਰਹੇ ਆ ਉਸ ਗੱਲ ਨੂੰ ਕਿ ਆ ਜਿਹੜਾ ਉਹਨਾਂ ਨੇ ਵਾਰ ਕੀਤਾ ਤੇ ਕਿਸ ਤਰੀਕੇ ਨਾਲ ਵਾਰ ਕੀਤਾ। ਹਰੇਕ ਜ਼ਿਲ੍ਹੇ ਦੇ ਵਿੱਚੋਂ ਜਿਹੜੀ ਆ ਕਿਤੇ 1100 ਕਿੱਲਾ, ਕਿਤੇ 500 ਕਿੱਲਾ, ਕਿਤੇ 2600 ਕਿੱਲਾ, ਕਿਤੇ 2500, ਕਿਤੇ 1100, ਪਤਾ ਨਹੀਂ ਕਿੰਨੇ ਕ ਜ਼ਿਲ੍ਹਿਆਂ ਦੇ ਵਿੱਚ ਆ। ਜਿੱਦਾਂ ਜਿੱਦਾਂ ਪਰਤਾਂ ਖੁੱਲੀ ਜਾ ਰਹੀਆਂ ਆ, ਭਾਈ ਸਾਹਿਬ ਲੱਗੇ ਹੋ ਆ ਖੋਲ੍ਹਣ, ਪਰਤਾਂ ਖੁੱਲੀ ਜਾ ਰਹੀਆਂ ਆ, ਜਿੱਦਾਂ ਜਿੱਦਾਂ ਕਿਸੇ ਨੂੰ ਪਤਾ ਲੱਗਦਾ ਸੰਘਰਸ਼ ਤੇਜ਼ ਹੋ ਰਿਹਾ। ਜਿਹੜੇ ਵੀ ਪਿੰਡ ਦੇ ਵਿੱਚ ਅਸੀਂ ਜਾ ਰਹੇ ਆ, ਉਸ ਪਿੰਡ ਵਾਲੇ ਕਹਿੰਦੇ ਆ ਵੀ ਚਾਹੇ ਪ੍ਰਸ਼ਾਸਨ ਦਾ ਬੰਦਾ ਹੋਵੇ, ਚਾਹੇ ਉਹ ਝਾੜੂ ਦਾ ਕੋਈ ਬੰਦਾ ਹੋਵੇ, ਅਸੀਂ ਉਹ ਕਹਿੰਦੇ ਸੀ ਡਲੇ ਮਾਰਨਾ, ਅਸੀਂ ਸਿੱਧੀ ਟੱਕਰ ਕਰਾਂਗੇ। ਜਿੱਦਾਂ ਕਿਸਾਨ ਆਗੂ ਮਨਜੀਤ ਸਿੰਘ ਰਾਏ ਕਹਿ ਰਹੇ ਆ ਵੀ ਸਾਡੀ ਇਹ ਜਿਹੜੀ ਬਜ਼ੁਰਗਾਂ ਦੀ ਜਿਹੜੀ ਜਾਇਦਾਦ ਆ, ਵੀ ਅਸੀਂ ਇੱਦਾਂ ਨਹੀਂ ਜਾਣ ਦੇਣੀ, ਅਸੀਂ ਕਿਸੇ ਨੂੰ ਧੱਕੇ ਦੇ ਨਾਲ ਜਿਹੜੀ ਆਪਣੀ ਜ਼ਮੀਨ ਤੇ ਕਬਜ਼ਾ ਕਰਨ ਨਹੀਂ ਦੇਣਾ।
ਸਿੱਧੀ ਟੱਕਰ ਕਿਵੇਂ ਲਓਗੇ ਜੀ? Land Pooling Policy ਦੇ ਵਿਰੋਧ ਦੇ ਵਿੱਚ ਤੁਸੀਂ ਸਿੱਧੀ ਟੱਕਰ ਕਿਵੇਂ ਲਓਗੇ?
ਦੇਖੋ, ਤੁਸੀਂ ਦੇਖਿਆ ਹੋਣਾ ਗੁਰਦਾਸਪੁਰ ਦੇ ਵਿੱਚ ਜਿਹੜਾ ਇਹ ਰੋਡ ਬਣ ਰਿਹਾ, ਉੱਥੇ ਕਿੱਦਾਂ ਧੱਕੇ ਦੇ ਨਾਲ ਉਹ ਕਿਸਾਨਾਂ ਨੂੰ ਪੁਲਿਸ ਚੱਕ ਚੱਕ ਕੇ ਖੇਤਾਂ ਦੇ ਵਿੱਚੋਂ ਲੈ ਕੇ ਜਾ ਰਹੀ ਆ, ਹਨਾ। ਇਸ ਤਰੀਕੇ ਨਾਲ ਇਹ ਆਪਣਾ ਸਾਰਿਆਂ ਦਾ ਇਹੀ ਹੈ ਕਿ ਜਦੋਂ ਸਰਕਾਰ ਸਾਡੇ ਤੇ ਵਾਧਾ ਕਰੂਗੀ, ਅੱਗੇ ਤਾਂ ਸ਼ਾਂਤਮਈ ਅਸੀਂ ਰੋਡ ਤੇ ਬਹਿ ਜਾਂਦੇ ਸੀਗੇ, ਉੱਥੇ 13 ਮਹੀਨੇ ਆਪਾਂ ਦਿੱਲੀ ਦੇ ਵਿੱਚ ਅੰਦੋਲਨ ਲੜਿਆ, ਤੇ ਹੁਣ ਵੀ ਜਿਹੜਾ ਪਾਰਟ 2 ਜਿਹੜਾ ਅੰਦੋਲਨ ਚੱਲਿਆ, ਉਹਦੇ ਵਿੱਚ ਵੀ ਕਿੱਦਾਂ ਸਰਕਾਰ ਨੇ ਜਿਹੜਾ ਉਹ ਸਾਲ ਤੋਂ ਉੱਪਰ ਅੰਦੋਲਨ ਇਹ ਵੀ ਚੱਲ ਗਿਆ ਸੀਗਾ, ਕਿੱਦਾਂ ਰਾਤ ਨੂੰ ਟਰਾਲੀਆਂ ਚੱਕ ਚੱਕ ਕੇ ਟਰਾਲੀ ਚੋਰ ਤੱਕ ਇਹਨਾਂ ਨੂੰ ਕਿਹਾ ਗਿਆ ਕਿਸਾਨ ਜਥੇਬੰਦੀਆਂ ਵੱਲੋਂ, ਕਿਉਂਕਿ ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਸ ਕਰਕੇ ਜਿਹੜਾ ਇਹ ਹੁਣ ਜਿਹੜਾ ਸਿੱਧਾ ਹੀ ਹਮਲਾ ਆ, ਇਹ ਜ਼ਮੀਨਾਂ ਤੇ ਹਮਲਾ ਆ। ਇਸ ਦੇ ਵਿੱਚ ਸਾਡੀ ਨੌਜਵਾਨੀ, ਸਾਡੀਆਂ ਬੀਬੀਆਂ, ਸਾਡੇ ਭਰਾ, ਖਾਸ ਕਰਕੇ ਜਿਹੜੇ NRI ਵੀਰ ਸੀ, ਜਿਹੜੇ ਬਾਹਰ ਵਿਦੇਸ਼ਾਂ ਦੇ ਬੈਠੇ ਸੀਗੇ, ਉਹ ਵੀ ਹੁਣ ਵਾਪਸ ਆਉਣਾ ਸ਼ੁਰੂ ਹੋ ਗਏ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਇੱਥੇ ਪ੍ਰਾਪਰਟੀਆਂ ਆ, ਉਹ ਸਿੱਧੀਆਂ ਜਦੋਂ ਇੱਧਰ ਨੂੰ ਜਾਣ ਲੱਗੀਆਂ, ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਪੰਜਾਬ 'ਚ ਮੁੜ ਕੇ ਕੁਝ ਨਹੀਂ ਬਚਣਾ। ਹੁਣ ਇਸ ਕਰਕੇ ਸਿੱਧੀ ਲੜਾਈ ਮੈਂ ਤੁਹਾਨੂੰ ਤਾਂ ਕਹਿ ਰਿਹਾ ਆ ਕਿ ਜਦੋਂ ਕੋਈ ਮੋਹਰਿਓਂ ਸਾਡੇ ਤੇ ਆਊਗਾ, ਜ਼ਮੀਨ ਦੇ ਵਿੱਚ ਕੋਈ ਖੇਤ ਵਿੱਚ ਵੜੂਗਾ, ਕਿਸੇ ਵੀ ਕਿਸਾਨ ਨੇ ਜਾਂ ਕਿਸੇ ਨੇ ਵੀ ਉਹਨਾਂ ਨੂੰ ਇੰਨੀ ਛੇਤੀ ਕਬਜ਼ਾ ਲੈਣ ਨਹੀਂ ਦੇਣਾ।
ਠੀਕ ਹੈ ਜੀ। ਬਜ਼ੁਰਗੋ, ਤੁਸੀਂ ਜ਼ਮੀਨ ਦੇਣ ਨੂੰ ਤਿਆਰ ਹੋ ਜੀ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ ਦਵਾਂਗੇ।
ਕਿਉਂ ਜੀ?
ਅਸੀਂ ਕਾਹਦੇ ਲਈ ਦੇਣੀ? ਅਸੀਂ ਤਾਂ ਜੱਦੀ ਪੋਸਤੀ ਜ਼ਮੀਨ ਦੇ ਮਾਲਕ ਹਾਂ ਤੇ ਬਾਕੀ ਸਾਡੇ ਬੱਚੇ ਗਾਂਹ ਕਿੱਥੇ ਜਾਣਗੇ? ਨੌਕਰੀ ਕੋਈ ਮਿਲਦੀ ਨਹੀਂ, ਠੀਕ ਨਹੀਂ? ਧੱਕੇ ਨਾਲ ਲੈਣਗੇ ਤਾਂ ਅਸੀਂ ਤਾਂ ਫਿਰ ਭਰਾ ਨੂੰ ਭਰਾ ਦਾ ਹੈ ਨਾ, ਇੱਕ ਬੰਨਾ ਵੱਢ ਲੈਂਦਾ ਤਾਂ ਉਹਨੂੰ ਉਹਦਾ ਕਦਰ ਕਰ ਦਿੰਦਾ। ਇਹ ਤਾਂ ਫਿਰ ਮੈਂ ਸਾਰੀ ਜ਼ਮੀਨ ਹੀ ਲਈ ਜਾਂਦੇ ਮੁਫਤ ਦੇ ਵਿੱਚ।
ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਧੱਕਾ ਨਹੀਂ ਕਰਨਾ ਜੀ।
ਉਹ ਧੱਕਾ ਹੀ ਕਰਦੇ ਆ ਇਹ ਬਹੁਤ ਪਾਲਿਸੀਆਂ ਆਪਣੀਆਂ ਖੇਲਦਾ, ਇਹ ਬਦਲ ਜਾਂਦਾ, ਮਿੰਟ ਦੇ ਵਿੱਚ ਹੀ ਬਦਲ ਜਾਂਦਾ। ਇੱਕ ਮਿੰਟ ਦੇ ਵਿੱਚ ਚੁਟਕਲਾ ਸੁਣਾ ਕੇ ਦੂਏ ਪਾਸੇ ਚੱਲ ਜਾਂਦਾ। ਇਹ ਮੁੱਖ ਮੰਤਰੀ ਇਹ ਚੁਟਕਲੇਬਾਜ਼ ਆ।
ਉਹ ਕਹਿੰਦੇ ਅਸੀਂ ਤਾਂ ਵਧੀਆ ਵਧੀਆ ਚੰਗੀਆਂ ਚੰਗੀਆਂ ਪਾਲਿਸੀਆਂ ਲਿਆ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਰਹੇ ਹਾਂ, ਤੁਸੀਂ ਰੰਗਲਾ ਪੰਜਾਬ ਬਣਨ ਦੇਣਾ ਨਹੀਂ ਚਾਹੁੰਦੇ?
ਨਹੀਂ, ਅਸੀਂ ਰੰਗਲੇ ਪੰਜਾਬ ਪਹਿਲਾਂ ਸਾਨੂੰ ਸਤਿਗੁਰ ਨੇ ਬਣਾਇਆ, ਇਹ ਰੰਗਲਾ ਕੀ ਪੰਜਾਬ ਬਣਾਓ? ਇਹ ਤਾਂ ਕੰਗਲਾ ਪੰਜਾਬ ਬਣਾ ਰਿਹਾ ਹੈਗਾ, ਸਾਰੀਆਂ ਜ਼ਮੀਨਾਂ ਖੋਹ ਕੇ। ਇਹ ਕਿਹਨੂੰ ਦੇਣੀਆਂ ਚਾਹੁੰਦਾ? ਵੱਡੇ ਵੱਡੇ ਅਡਾਨੀਆਂ ਅੰਬਾਨੀਆਂ ਨੂੰ ਦੇਣਾ ਚਾਹੁੰਦਾ ਹੈਗਾ, ਹੋਰ ਕੁਛ ਨਹੀਂ ਹੈਗਾ। ਜਿਹੜੇ ਪਾਲਿਸੀਆਂ ਬਣੇ ਪਹਿਲਾਂ ਰਿਕੁਆਇਰ ਕਰ ਲੈਣ, ਜਿਹੜੀਆਂ ਜ਼ਮੀਨਾਂ ਰਿਕੁਆਇਰ ਕਰਾਈਆਂ ਉੱਥੇ ਬਣਾ ਲੈਣ ਤਾਂ ਪਾਲਿਸੀਆਂ ਦੇ ਲੈਣ, ਕੋਠੀਆਂ ਬਣਾ ਕੇ, ਕੋਠੀਆਂ ਖਾਲੀ ਆ ਉਹ ਲੈ ਲੈਣ, ਖਰੀਦ ਲੈਣ। ਇਹਨਾਂ ਕੋਲ ਖਰੀਦ ਹੈਗਾ ਪੈਸਾ? ਇਹਨਾਂ ਕੋਲ ਤਨਖਾਹ ਦੇਣ ਨੂੰ ਤਾਂ ਪੈਸਾ ਹੈ ਨਹੀਂ।
ਜੀ ਤੁਹਾਡੀ
ਉਹ ਸਾਡੇ ਮੁਲਾਜ਼ਮਾਂ ਦੇ ਡੀਏ ਤਾਂ ਇਹਨੇ ਦਿੱਤੇ ਨੇ, ਤਨਖਾਹ ਨਹੀਂ ਦਿੱਤੀਆਂ। ਇਹਨੇ ਕੀ ਦੇਣਾ ਪਾਲਿਸੀ ਦੇ ਵਿੱਚ, ਕੀ ਕਰਨਾ ਕਰਾਉਣਾ ਹੈਗਾ? ਇਸ ਕਰਕੇ ਇੰਨੀ ਬਹੁਤ ਬੇਨਤੀ ਆ, ਮਿਹਰਬਾਨੀ ਕਰਕੇ ਵਾਪਸ ਲੈ ਲਵੇ, ਨਹੀਂ ਤਾਂ ਸਲਾਈ ਦੇ ਵਿੱਚ ਤਾਂ ਹੈਗਾ, ਬਾਕੀ ਤਾਂ ਹੁਣ ਤਾਂ ਜੋ ਹੋਣਾ ਉਹ ਤਾਂ
ਇਹ ਜ਼ਮੀਨਾਂ ਐਕਵਾਇਰ ਕਰਨ, ਜੇਕਰ ਤੁਹਾਡੇ ਇਲਾਕੇ ਦੇ ਵਿੱਚ ਐਕਵਾਇਰ ਕਰਨ ਵਾਲੇ ਆਉਂਦੇ ਨੇ, ਉਹ ਉਹਨਾਂ ਨਾਲ ਕਿਵੇਂ ਨਜਿੱਠੋਗੇ ਜੀ?
ਨਹੀਂ ਨਜਿੱਠਾਂਗੇ। ਪਹਿਲਾਂ ਤਾਂ ਦੇਖਾਂਗੇ ਨਾ ਵੀ ਕਿੱਦਾਂ ਆਉਂਦੇ ਉਹ, ਤੇ ਉਸ ਹਿਸਾਬ ਨਾਲ ਅਸੀਂ ਵੀ ਗਾਂਹ ਨਜਿੱਠ ਲਵਾਂਗੇ।
ਤਿਆਰੀ ਕਰ ਲਈ ਤੁਸੀਂ ਵੀ?
ਹਾਂ ਬਿਲਕੁਲ ਤਿਆਰੀ ਜਿੱਦਾਂ ਦੀ ਉਹ ਤਿਆਰੀ ਕਰਕੇ ਆਉਣਗੇ ਉਦਾਂ ਹੀ ਅਸੀਂ ਕਰ ਲਵਾਂਗੇ। ਅਸੀਂ ਕੋਈ ਦੱਸਣਾ ਥੋੜ੍ਹਾ ਵੀ ਅਸੀਂ ਤਿਆਰੀ ਕਰਕੇ ਆਏ ਆ ਜਾਂ ਕਿੱਦਾਂ ਕਿੱਦਾਂ ਨਹੀਂ। ਤਿਆਰ ਪਰ ਤਿਆਰੀ ਆ, ਸਿੰਘ ਸਦਾ ਚੜ੍ਹਦੀ ਕਲਾ 'ਚ ਰਹਿੰਦੇ ਆ।
ਮਤਲਬ ਗੁਪਤ ਐਕਸ਼ਨ ਹੈ ਤੁਹਾਡੇ ਵੱਲੋਂ?
ਹਾਂ, ਗੁਪਤ ਐਕਸ਼ਨ ਹੀ ਹੋਊਗਾ ਫਿਰ, ਜਦੋਂ ਉਹ ਕਰਦੇ ਤਾਂ ਅਸੀਂ ਵੀ ਕਰਾਂਗੇ। ਅਸੀਂ ਡਾਂਗਾ ਖਾ ਲਈਆਂ, ਸਾਡੀਆਂ ਟਰੈਲੀਆਂ ਚੋਰੀ ਕਰਕੇ ਲੈ ਗਏ, ਪੱਖੇ ਲੈ ਗਏ ਆ, ਕੂਲਰ ਲੈ ਗਏ ਆ, ਰਸੋਈ ਦਾ ਸਮਾਨ ਲੈ ਗਏ, ਦਾਣੇ ਫੱਕਾ ਲੈ ਗਏ, ਘੇ ਲੈ ਗਏ ਇਹਨਾਂ ਦੇ MLA। ਉਹ ਚੋਰ ਨਹੀਂ ਤਾਂ ਹੋਰ ਕੀ ਹੈਗਾ, ਸਾਧ ਆ ਕਿਤੇ? ਠੀਕ ਨੇ। ਉਹ ਹਲੇ ਉਹ ਤਾਂ ਸਾਡੇ ਵਾਪਸ ਨਹੀਂ ਕੀਤੇ। 35-40 ਟਰੈਲੀਆਂ ਰਹਿੰਦੀਆਂ, ਉਹ ਕਿੱਥੇ ਗਈਆਂ? ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਦੱਸਣ ਉਹ ਕਿੱਥੇ ਆ ਪਹਿਲਾਂ।
ਅੱਛਾ, ਦਿੱਲੀ ਵਾਲੇ ਅੰਦੋਲਨ ਚੋਂ ਕੁਝ ਸਿੱਖਿਆ ਸੀਗਾ ਜੀ ਤੁਸੀਂ?
ਬਹੁਤ ਕੁਛ ਸਿੱਖਿਆ ਉਸੇ ਨੇ ਤਾਂ ਸਾਰਾ ਸਾਨੂੰ ਦੱਸਿਆ ਵੀ ਹਾਂ ਵੀ ਇੱਦਾਂ ਮੋਰਚੇ ਲਾਈਦੇ ਆ।
ਹੁਣ ਇਹ ਵੀ ਮੋਰਚਾ ਫਤਿਹ ਹੋਊਗਾ ਜੀ?
ਧਰ ਆਹ ਫਤਿਹ ਕਰਾਂਗੇ। ਮੈਂ ਦੱਸ ਛੋਟੇ ਵੀਰੇ, ਇਹ ਤਾਂ ਫਤਿਹ ਹੀ ਫਤਿਹ ਆ, ਚੜ੍ਹਦੀ ਕਲਾ 'ਚ ਰਵਾਂਗੇ। ਅਸੀਂ ਗੱਲ ਇਹ ਭੱਜੂਗਾ, ਇਹ ਭੱਜੂਗਾ ਇੱਥੋਂ ਮੈਨੂੰ।
ਤੇ ਜਿਹੜੇ ਮੰਤਰੀ ਕਹਿੰਦੇ ਅਸੀਂ ਪੰਜਾਬ ਦੀ ਜ਼ਮੀਨ ਤੇ ਜਾਂ ਪੰਜਾਬ ਦੀਆਂ ਜ਼ਮੀਨਾਂ ਤੇ ਕਲੋਨੀਆਂ ਬਣਾਉਣੀਆਂ, ਉਹਨਾਂ ਮੰਤਰੀਆਂ ਨੂੰ ਕੀ ਕਹੋਗੇ ਜੀ?
ਉਹ ਬੜੇ ਵੀਰ ਜੀ, ਮੈਂ ਤਾਂ ਉਹਨੂੰ ਪਹਿਲਾਂ ਹੀ ਕਿਹਾ ਤੁਹਾਨੂੰ ਵੀ ਜਿਹੜੀਆਂ ਕਲੋਨੀਆਂ ਪਹਿਲਾਂ ਖਾਲੀ ਪਈਆਂ, ਪਲਾਟ ਖਾਲੀ ਪਏ, ਉਹਨਾਂ ਨੂੰ ਤਾਂ ਸਾਰ ਲਓ ਪਹਿਲਾਂ, ਉਹਨੂੰ ਫਤਿਹ ਕਰ ਲਓ, ਫਿਰ ਤਾਂ ਅਸੀਂ ਗਾਂਹ ਵੀ ਦੇਖਾਂਗੇ ਵੀ ਕੀ ਕਰਨਾ ਕੀ ਨਹੀਂ ਕਰਨਾ। ਠੀਕ ਹੈ ਨਾ? ਬੱਚੇ ਸਾਡੇ ਬਾਹਰ ਨੂੰ ਬਦੇ ਲਈ ਜਾਣ, ਨਸ਼ੇ ਪੱਤੇ ਦੇਈ ਜਾਂਦੇ ਆ, ਦੜਾ ਦੜ ਦੇਈ ਜਾਂਦਾ ਨਸ਼ਾ। ਉਹ ਨਸ਼ਾ ਤਾਂ ਇਹਦੇ ਕੋਲ ਬੰਦ ਨਹੀਂ ਹੋਇਆ। ਕਾਊਂਟਰ ਨਾਲ ਨਾਲ ਕਰੀ ਜਾਂਦੇ, ਦਬਾ ਦਬ ਕਾਊਂਟਰ ਕਰ ਦਿਓ ਜੀ, ਫਲਾਣਾ ਥਾਂ ਮਾਰ ਦਿਓ ਉਹਨੂੰ, ਕੁੱਟ ਦਿਓ ਜੀ, ਕਰਨ ਨੂੰ ਬਾਟਰ ਨੂੰ ਕੁੱਟ ਦਿਓ, ਉਹਦਾ ਇਨਸਾਫ ਨਹੀਂ ਇਹਦੇ ਕੋਲ ਹੁੰਦਾ।
ਇਹ ਕਿਸਾਨ ਆਪਣੀ ਜ਼ਮੀਨ 'ਚ ਬਗਾਨੇ ਬੰਦੇ।
ਨਾ ਜੀ ਨਾ, ਬਿਲਕੁਲ ਨਹੀਂ ਵੰਡ ਦੇਵਾਂਗੇ ਅਸੀਂ ਕਿਸੇ ਨੂੰ, ਵੰਡ ਨਹੀਂ ਦਿੰਦੇ। ਜਿਹੜੇ ਕਿੱਲਾ ਭਾਵੇਂ 2 ਕਨਾਲ, ਭਾਵੇਂ 4 ਕਿੱਲੇ, ਭਾਵੇਂ 100 ਕਿੱਲਾ, ਬਿਲਕੁਲ ਨਹੀਂ ਵੰਡ ਦੇਵਾਂਗੇ ਅਸੀਂ।
ਸਾਡੇ ਬਾਬਿਆਂ ਪੜਦਾਦਿਆਂ ਦੀ ਜ਼ਮੀਨਾਂ ਅਸੀਂ ਦੇ ਦੇਣ ਲੱਗੇ ਮੁਫਤ ਵਿੱਚ ਇਹਨੂੰ ਭਲੇ ਮਾਨਸ ਨੂੰ।
ਤੇ ਬਗਾਨੇ ਬੰਦੇ ਨੂੰ ਆਪਣੀ ਜ਼ਮੀਨ 'ਚ ਪੈਰ ਰੱਖਣ ਦਿੰਦਾ ਕਿਸਾਨ?
ਬਿਲਕੁਲ ਨਹੀਂ ਦਿੰਦਾ ਜੀ, ਨਾ ਦਊਗਾ ਦਊਗਾ ਕਿਉਂਕਿ ਕਿਸਾਨ ਕਿਤਾ। ਹਾਂ, ਉੱਦਾਂ ਭਾਈਬੰਦੀ ਤੌਰ ਤੇ ਆ ਜਾਓ ਤੁਸੀਂ, ਤੁਹਾਡੀ ਸੇਵਾ ਪੂਰੀ ਕਰਾਂਗੇ। ਹੈਂ, ਚੜ੍ਹ ਕੇ ਆਉਣਗੇ ਤਾਂ ਫਿਰ ਤੇਗ, ਨਹੀਂ ਤਾਂ ਦੇ ਦੇਗ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ। ਤਾਂ ਇਹ ਜੀ ਹੁਣ ਤਿਆਰੀ ਹੈ ਤੁਹਾਡੇ ਵੱਲੋਂ ਵੀ ਜੀ ਪੂਰੀ, ਜੇਕਰ ਕੋਈ ਲੈਂਡ ਜਿਹੜੀ ਤੁਹਾਡੀ ਜ਼ਮੀਨ ਹੈ ਉਹ ਐਕਵਾਇਰ ਕਰਨ ਵਾਸਤੇ ਆਉਂਦੇ ਨੇ, ਤੁਹਾਡੇ ਵੱਲੋਂ ਤਿਆਰੀ ਕੀਤੀ ਗਈ ਹੈ ਜੀ ਕੋਈ?
ਦੇਖੋ, ਸਵਾਲ ਇਹ ਹੈ, ਸਵਾਲ ਤਿਆਰੀ ਦਾ ਨਹੀਂ ਹੈ। ਸਵਾਲ ਤਾਂ ਇਹ ਹੈ ਵੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਵੀ ਸੂਬੇ ਨੂੰ ਸ਼ਾਂਤ ਰੱਖਣਾ ਤੇ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਕੰਮ ਕਰਨਾ, ਠੀਕ ਹੈ। ਗੱਲ ਆਪਾਂ ਉਧਰਲੇ ਪਾਸੇ ਨੂੰ ਨਾ ਲੈ ਕੇ ਜਾਈਏ, ਗੱਲ ਆਪਾਂ ਸਰਕਾਰ ਦੀ ਜ਼ਿੰਮੇਵਾਰੀ ਵੱਲ ਲੈ ਕੇ ਜਾਈਏ। ਅਸੀਂ ਸਰਕਾਰ ਨੂੰ ਇਹ ਕਹਿ ਰਹੇ ਹਾਂ ਵੀ ਤੁਸੀਂ ਸੰਵਾਦ ਕਰੋ ਆ ਕੇ ਡਾਇਰੈਕਟ ਜ਼ਮੀਨ ਦੇ ਮਾਲਕਾਂ ਨਾਲ। ਉਹਦੇ ਵਾਸਤੇ ਲੁਧਿਆਣੇ 'ਚ 8 ਤਰੀਕ ਨੂੰ ਸ਼ਹਿਨਸ਼ਾਹ ਪੈਲਸ ਦੇ ਵਿੱਚ 11 ਵਜੇ ਦਾ ਸਮਾਂ ਰੱਖਿਆ।
ਭਗਵੰਤ ਮਾਨ ਸਾਹਿਬ ਫਿਰ ਉਹ ਕਿਹੜੇ ਕਿਸਾਨਾਂ ਨਾਲ ਬੈਠਦੇ ਨੇ? ਖੰਨੇ ਨੇੜੇ ਇੱਕ ਪਿੰਡ ਸੀਗਾ, ਉੱਥੇ ਕਿਸਾਨਾਂ ਨਾਲ ਬੈਠ ਕੇ ਗੱਲਬਾਤ ਕਰਦੇ ਨੇ, ਉਹ ਕਿਸਾਨ ਬੜੇ ਖੁਸ਼ ਨਜ਼ਰ ਆ ਰਹੇ ਨੇ, ਫਿਰ ਉਹ ਕਿਸਾਨ ਕਿਹੜੇ ਆ ਜੀ?
ਦੇਖੋ, ਗੱਲ ਇਹ ਆ, ਮੇਰੀ ਬੱਲੋਵਾਲ ਪਿੰਡ ਦੇ ਵਿੱਚ ਜ਼ਮੀਨ ਹੈ, ਠੀਕ ਹੈ। ਰਹਿਣ ਵਾਲਾ ਮੈਂ ਫਿਰੋਜ਼ਪੁਰ ਦਾ, ਮੇਰੇ ਕੋਲੇ ਬੱਲੋਵਾਲ ਪਿੰਡ 'ਚ ਵੀ ਜ਼ਮੀਨ ਹੈ, ਜਿਹੜੀ ਜ਼ਮੀਨ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਈ ਹੈ। ਇਸੇ ਤਰ੍ਹਾਂ ਮਨਜੀਤ ਸਿੰਘ ਰਾਏ ਹੋਰਾਂ ਨੇ ਦੱਸਿਆ ਕਿ ਮੇਰਾ ਘਰ, ਮੇਰੇ ਖੇਤ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਏ ਹੈ, ਠੀਕ ਹੈ। ਅਸੀਂ ਉੱਥੇ ਕਿਸਾਨ ਇਕੱਠੇ ਹੋਵਾਂਗੇ, ਉਹ ਕਿਸਾਨ ਇਕੱਠੇ ਹੋਵਾਂਗੇ ਜਿਹੜੇ ਉਹਨਾਂ ਜ਼ਮੀਨਾਂ ਦੇ ਮਾਲਕ ਨੇ ਜਿਹੜੀਆਂ ਸਰਕਾਰਾਂ ਮੁਫਤ ਦੇ ਵਿੱਚ ਹਥਿਆਉਣਾ ਚਾਹੁੰਦੀਆਂ, ਠੀਕ ਹੈ। ਸੋ ਸਰਕਾਰ ਉੱਥੇ ਆਵੇ, ਐਵੇਂ ਖੱਬੇ ਸੱਜੇ ਗੱਲਾਂ ਕਰਨ ਦਾ ਜਾਂ ਮਤਲਬ ਚੈਨਲਾਂ ਰਾਹੀਂ ਜਾਂ ਐਡ ਰਾਹੀਂ ਜਾਂ ਧੌਣ ਤੇ ਗੋਡਾ ਰੱਖ ਕੇ ਸਾਡੇ ਚੁਣੇ ਹੋਏ ਨੁਮਾਇੰਦਿਆਂ ਨੂੰ ਪਿੰਡਾਂ 'ਚ ਭੇਜ ਕੇ ਮਿੰਨਤਾਂ ਤਰਲੇ ਕਰਵਾ ਕੇ ਅਜੇ ਤੱਕ ਇਹ ਦੱਸਣ ਕਿ ਕਿਹਨੇ ਜ਼ਮੀਨ ਇਹਨਾਂ ਨੂੰ ਦਿੱਤੀ ਹੈ। ਜ਼ਮੀਨ ਜਿਹੜੀ ਹੈਗੀ ਹੈ ਉਸ ਵੇਲੇ ਲੈਂਡ ਪੂਲਿੰਗ ਪਾਲਿਸੀ ਸਫਲ ਹੋਣੀ ਹੈ ਜਿਸ ਵੇਲੇ 90% ਲੋਕਾਂ ਨੇ ਉਸ ਏਰੀਏ ਦੇ ਨਾ ਜ਼ਮੀਨ ਦੇਤੀ।
ਭਗਵੰਤ ਮਾਨ ਸਾਹਿਬ ਕਹਿੰਦੇ ਕਿਸਾਨ ਤਾਂ ਜ਼ਮੀਨਾਂ ਦੇਣ ਨੂੰ ਤਿਆਰ ਨੇ, ਕਿਸਾਨ ਕਹਿੰਦੇ ਇਹ ਤਾਂ ਲੈਂਡ ਪੂਲਿੰਗ ਪਾਲਿਸੀ ਬਹੁਤ ਚੰਗੀ ਹੈ, ਫਿਰ ਉਹ ਕਿਸਾਨ ਕਿਹੜੇ ਨੇ, ਉਹਨਾਂ ਕਿਸਾਨਾਂ ਬਾਰੇ ਕੀ ਕਹੋਗੇ?
ਭਗਵੰਤ ਸਿੰਘ ਤਾਂ ਬਹੁਤ ਕੁਝ ਕਹਿੰਦਾ। ਭਗਵੰਤ ਨੇ ਤਾਂ ਇਹ ਵੀ ਕਿਹਾ ਸੀਗਾ ਵੀ ਅਸੀਂ ਬਿਲਕੁਲ ਸਰਕਾਰ ਸੱਥਾਂ 'ਚੋਂ ਚੱਲੂਗੀ, ਸੱਥਾਂ 'ਚੋਂ ਚੱਲਦੀ ਹੈ। ਪਤਾ ਤਾਂ ਭਗਵੰਤ ਨੂੰ ਨਹੀਂ ਹੁੰਦਾ ਕਿਹੜਾ ਕਾਨੂੰਨ ਬਣ ਜਾਣਾ ਹੁੰਦਾ ਅਗਲੇ ਦਿਨ। ਲੈਂਡ ਪੂਲਿੰਗ ਪਾਲਿਸੀ ਪੜ੍ਹਨੀ ਨਹੀਂ ਸੀ ਆਉਂਦੀ। ਉਦੋਂ ਬਾਅਦ ਹਰਦੀਪ ਸਿੰਘ ਮੁੰਡੀਆਂ ਨੂੰ ਫੜਾਈ ਤਾਂ ਉਹਦਾ ਗੇਰ ਪੈਣ ਲੱਗ ਗਿਆ। ਪਾਲਿਸੀ ਪੰਜਾਬੀ 'ਚ ਲਿਖੀ ਸੀ, ਉਦੋਂ ਬਾਅਦ ਚੀਫ ਸੈਕਟਰੀ ਸਾਹਿਬ ਨੂੰ ਫੜਾਤੀ, ਉਹਨਾਂ ਨੂੰ ਹਿੰਦੀ ਤੇ ਅੰਗਰੇਜ਼ੀ ਤੋਂ ਸਿਵਾ ਪਤਾ ਨਹੀਂ ਸੀ। ਹੁਣ ਸਰਕਾਰ ਦਾ ਹਾਲ ਤਾਂ ਇਹ ਹੈ, ਪਾਲਿਸੀ ਲਿਆਂਦੀ ਹੈ ਦਿੱਲੀ ਵਾਲਿਆਂ ਨੇ ਤੇ ਦਿੱਲੀ ਵਾਲਿਆਂ ਕੋਲੇ ਇੱਥੇ ਕੋਈ ਸੰਵਿਧਾਨਕ ਤਾਕਤ ਹੈ ਨਹੀਂ ਗੀ। ਸੋ ਇਹ ਜਿੰਨੇ ਵੀ ਪੰਜਾਬ ਵਾਲੇ ਜਿਹੜੇ ਸੰਵਿਧਾਨਕ ਅਹੁਦਿਆਂ ਤੇ ਬੈਠੇ ਨੇ, ਇਹ ਉਹਨਾਂ ਦੇ ਕੁਹਾੜੇ ਦਾ ਦਸਤਾ ਬਣੇ ਹੋਏ ਨੇ।
ਸੋ ਇਹਨਾਂ ਨੂੰ ਥੋੜੀ ਬਹੁਤੀ ਸੰਗ ਕਰਨੀ ਚਾਹੀਦੀ ਹੈ। ਦੇਖੋ, ਇੱਕ ਮੈਂਬਰ ਪਾਰਲੀਮੈਂਟ ਟਵੀਟ ਲਿਖਦਾ ਔਰ ਉਹਦਾ ਟਵੀਟ ਹਟਾ ਦਿੱਤਾ ਜਾਂਦਾ ਹੈ, ਠੀਕ ਹੈ, ਉਸ ਤੋਂ ਬਾਅਦ ਉਹ ਡਿਲੀਟ ਕਰ ਦਿੰਦਾ ਉਹਨੂੰ, ਅਖਬਾਰਾਂ 'ਚ ਵੀ ਖਬਰਾਂ ਲੱਗ ਗਈਆਂ। ਸੋ ਇਹਨਾਂ ਨੂੰ ਕੇਜਰੀਵਾਲ ਤੇ ਕਾਰਪੋਰੇਟਾਂ ਦੇ ਪੁੱਤ ਬਣਨ ਦੀ ਬਜਾਏ ਪੰਜਾਬ ਦਾ ਪੁੱਤ ਬਣਨਾ ਚਾਹੀਦਾ। ਵੋਟਾਂ ਪੰਜਾਬ ਦੇ ਲੋਕਾਂ ਨੇ ਪਾਈਆਂ ਨੇ। ਮੁੜ ਕੇ ਇਹਨਾਂ ਨੇ ਚਲੋ ਜਿੱਤਣ ਦੀ ਗੱਲ ਤਾਂ ਛੱਡੋ, ਵਿਚਰਨਾ ਤਾਂ ਇੱਥੇ ਹੀ ਆ ਨਾ, ਕਿੱਥੇ ਜਾਣਗੇ? ਸੋ ਕਹਿਣ ਦਾ ਭਾਵ ਇਹ ਹੈ ਕਿ ਅਜੇ ਉਹ ਸਟੇਜ ਨਹੀਂ ਆਈ ਕਿ ਇਹ ਜ਼ਮੀਨਾਂ ਲੈ ਜਾਣਗੇ। ਇਹ ਗੱਲਾਂ ਬਹੁਤ ਅੱਗੇ ਦੀਆਂ ਨੇ, ਜ਼ਮੀਨਾਂ ਲੈਣੀਆਂ ਬਹੁਤ ਔਖੀਆਂ। ਜਲ, ਜੰਗਲ, ਜ਼ਮੀਨ ਦੇ ਮਾਲਕ ਜਿਹੜੇ ਨੇ ਉਹ ਸਾਡੇ ਸੰਵਿਧਾਨ ਮੁਤਾਬਕ ਭਾਰਤ ਦੇ ਲੋਕ ਨੇ। ਪੂਰਾ ਪਿੰਡ ਜ਼ਮੀਨ ਦੇਣ ਦੇ ਖਿਲਾਫ ਖੜਾ ਹੈ। ਗ੍ਰਾਮ ਸਭਾ ਦੇ ਮਤਿਆਂ ਦੇ ਵਿੱਚ 80% ਤੋਂ ਵੱਧ ਲੋਕ ਆ ਰਹੇ ਨੇ। Land Pooling Policy ਕਿਵੇਂ ਕਾਮਯਾਬ ਹੋ ਜੂ? ਠੀਕ ਹੈ,
ਜਿਨ੍ਹਾਂ ਪਿੰਡਾਂ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਪਿੰਡਾਂ ਦੇ ਵਿੱਚੋਂ ਐਂਟਰੀ ਬੈਨ ਕੀਤੀ ਹੋਈ ਹੈ, ਉਹਨਾਂ ਬੋਰਡਾਂ ਬਾਰੇ ਜਾਂ ਉਹਨਾਂ ਲੀਡਰਾਂ ਬਾਰੇ ਕੀ ਕਹੋਗੇ ਜਿਨ੍ਹਾਂ ਪਿੰਡ ਦੇ ਵਸਨੀਕਾਂ ਨੇ ਜਾਂ ਕਿਸੇ ਜਥੇਬੰਦੀ ਦੇ ਲੀਡਰਾਂ ਦੀ ਆਪਾਂ ਗੱਲ ਕਰ ਲਈਏ, ਜਿਨ੍ਹਾਂ ਨੇ ਆਪਣੇ ਪਿੰਡਾਂ ਦੇ ਬਾਹਰ ਆਮ ਆਦਮੀ ਪਾਰਟੀ ਦੀ ਨੋ ਐਂਟਰੀ ਲਾਤੀ ਹੈ, ਉਹਦੇ ਬਾਰੇ ਕੀ ਕਹੋਗੇ ਜੀ?
ਦੇਖੋ, ਉਹ ਲੀਡਰਾਂ ਨੇ ਨਹੀਂ ਲਾਈ, ਉਹ ਪਿੰਡ ਵਾਸੀਆਂ ਆਮ ਆਵਾਮ ਨੇ ਲਾਈ ਹੈ, ਜਿਨ੍ਹਾਂ ਦੀਆਂ ਜ਼ਮੀਨਾਂ ਦੇ ਉੱਤੇ ਉਹਨਾਂ ਦੀ ਭੈੜੀ ਅੱਖ ਹੈ। ਠੀਕ ਹੈ, ਉਹ ਜਗਰਾਉਂ ਦੇ ਵਿੱਚ ਵੀ ਲੱਗੇ ਨੇ, ਇਸੇ ਤਰ੍ਹਾਂ ਹੁਸ਼ਿਆਰਪੁਰ 'ਚ ਵੀ ਲੱਗੇ ਨੇ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹਰ ਪਿੰਡ 'ਚ ਦਿਸਣਗੇ, ਜਿਸ ਪਿੰਡ ਦੀ ਜ਼ਮੀਨ ਲੈਣ ਵਾਸਤੇ, ਜ਼ਮੀਨ ਹਥਿਆਉਣ ਵਾਸਤੇ ਇਹ ਲੋਕ ਘਟੀਆ ਮਨਸੂਬੇ ਬਣਾ ਰਹੇ ਨੇ। ਸੋ Land Pooling Policy ਅੱਜ ਨਹੀਂ ਤਾਂ ਕੱਲ ਸਰਕਾਰ ਨੂੰ ਵਾਪਸ ਲੈਣੀ ਪਏਗੀ। ਉਹ ਵੱਖਰੀ ਗੱਲ ਹੈ ਕਿ ਸਰਕਾਰ ਨੇ Land Pooling Policy ਦੇ ਹੇਠਾਂ, ਠੀਕ ਹੈ, ਆਪਣਾ ਜੋ ਕੰਮ ਕਰਨਾ ਸੀ ਉਹ ਕਰ ਲਿਆ, ਜੋ ਭ੍ਰਿਸ਼ਟਾਚਾਰ ਕਰਨਾ ਸੀ ਕਰ ਲਿਆ। ਉਹਦੇ ਬਾਰੇ ਵਿਸਥਾਰ ਸਹਿਤ ਜਿਹੜਾ ਹੈਗਾ, ਜੇ ਸਰਕਾਰ ਉੱਥੇ ਮੌਜੂਦ ਨਾ ਹੋਈ ਤਾਂ, ਜੇ ਉੱਥੇ ਸਰਕਾਰ ਆਈ ਤਾਂ ਫਿਰ ਸਰਕਾਰ ਨੂੰ ਸੁਣਾਂਗੇ, ਸਰਕਾਰ ਦੇ ਨਾਲ ਇੱਕ ਸੰਵਾਦ ਹੋਏਗਾ, ਸਾਡੇ ਵਲੰਟੀਅਰ ਹੋਣਗੇ ਔਰ ਪੂਰੇ ਜਾਬਤੇ ਦੇ ਵਿੱਚ ਰਹਿ ਕੇ ਜਿਹੜਾ ਹੈਗਾ ਅਸੀਂ ਉਹ ਪ੍ਰੋਗਰਾਮ ਜਿਹੜਾ ਹੈ ਉਹਨੂੰ ਨੇਪਰੇ ਚਾੜਾਂਗੇ। ਔਰ ਉੱਥੇ ਪੰਜਾਬ ਦੇ ਚਿੰਤਕ ਵੀ ਆਉਣਗੇ, ਉੱਥੇ ਪੰਜਾਬ ਦੇ ਸਧਾਰਨ ਕਿਸਾਨ ਵੀ ਹੋਣਗੇ ਔਰ ਉੱਥੇ ਪੰਜਾਬ ਦਾ ਹਰ ਉਹ ਜਿਉਂਦਾ ਬੰਦਾ ਹੋਏਗਾ ਜਿਹੜਾ ਪੰਜਾਬ ਬਾਰੇ ਸਮਝ ਰੱਖਦਾ ਹੈ।
ਕਿੰਨੀ ਤਰੀਕ ਔਰ ਕਿਹੜਾ ਦਿਨ ਹੁੰਦਾ ਜੀ ਉਸ ਦਿਨ?
8 ਤਰੀਕ ਨੂੰ, 8 ਅਗਸਤ ਨੂੰ ਸ਼ਹਿਨਸ਼ਾਹ ਪੈਲਸ, ਜਿਹੜਾ ਕਿ ਫਿਰੋਜ਼ਪੁਰ ਮੋਗਾ ਰੋਡ ਦੇ ਬਿਲਕੁਲ ਉੱਪਰ ਹੈ, ਉਸ ਥਾਂ ਤੇ ਪ੍ਰੋਗਰਾਮ ਰੱਖਿਆ ਗਿਆ।
ਕਿਹਨਾਂ ਕਿਹਨਾਂ ਨੂੰ ਸੱਦਾ ਦੇਣਾ ਚਾਹੁੰਦੇ ਹੋ ਜਾਂ ਕਿਹੜੇ ਕਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਤੁਸੀਂ ਚਾਹੁੰਦੇ ਵੀ ਭਾਈ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਣੇ ਚਾਹੁੰਦੇ ਨੇ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ?
ਦੇਖੋ, ਸਾਡੇ ਪੰਜਾਬ ਦੇ ਤੇ ਸਾਡੇ ਸੂਬੇ ਦੇ ਮੁਖੀ ਜਿਹੜੇ ਨੇ ਉਹ ਨੇ ਭਗਵੰਤ ਸਿੰਘ ਮਾਨ। ਪਹਿਲਾ ਸੱਦਾ ਤਾਂ ਉਹਨਾਂ ਨੂੰ ਹੀ ਹੈ, ਪਰ ਜੇ ਉਹਨਾਂ ਨੂੰ ਕੋਈ ਜ਼ਿਆਦਾ ਰੁਝੇਵੇਂ ਨੇ, ਜਿਵੇਂ ਉਹਨਾਂ ਤੋਂ ਗਲਾਡਾ ਗਮਾਡਾ ਦੀਆਂ ਪਾਵਰਾਂ ਲੈ ਲਈਆਂ ਗਈਆਂ ਵੀ ਉਹ ਵਿਅਸਤ ਬਹੁਤ ਰਹਿੰਦੇ ਨੇ, ਠੀਕ ਹੈ, ਫਿਰ ਉਹਦੇ ਤੋਂ ਇਲਾਵਾ 3-4 ਹੋਰ ਮਹਾਰਥੀ ਨੇ ਜਿਹੜੇ ਮਤਲਬ ਬਹੁਤ ਬੁੜਕਦੇ ਨੇ Land Pooling Policy ਦੇ ਉੱਤੇ, ਜਿਨ੍ਹਾਂ 'ਚ ਸਾਡੇ ਮਾਨਯੋਗ ਖਜ਼ਾਨਾ ਮੰਤਰੀ ਚੀਮਾ ਸਾਹਿਬ, ਅਮਨ ਅਰੋੜਾ ਜੀ ਔਰ ਇਸੇ ਤਰ੍ਹਾਂ ਹਰਦੀਪ ਸਿੰਘ ਜੀ ਮੁੰਡੀਆਂ, ਜਿਹੜੇ ਕਿ ਇਸ ਜਿਹੜੀ ਮਿਨਿਸਟਰੀ ਆ ਉਹਨਾਂ ਦੇ ਕੋਲੇ, ਸੋ ਅਸੀਂ ਕਹਿੰਦੇ ਆ ਉਹਨਾਂ ਨੂੰ ਵੀ ਤੁਸੀਂ ਆ ਕੇ ਸਮਝਾਓ ਵੀ ਇਹ ਜਿਹੜੀ ਪਾਲਿਸੀ ਹੈਗੀ ਹੈ ਉਹ ਕਿਸ ਤਰ੍ਹਾਂ ਬਿਹਤਰ ਹੈ ਪੰਜਾਬ ਦੇ ਲੋਕਾਂ ਲਈ, ਔਰ ਇਹ ਪਾਲਿਸੀ ਤੁਸੀਂ ਕਿਸ ਆਧਾਰ ਤੇ ਲੈ ਕੇ ਆਂਦੀ ਹੈ, ਕੀ ਡਿਮਾਂਡ ਸਰਵੇ ਸੀ ਤੁਹਾਡੇ ਕੋਲੇ, ਪੰਜਾਬ ਦੀ ਮੌਜੂਦਾ ਹਾਲਾਤ, ਖਾਲੀ ਪਏ ਪਲਾਟਾਂ ਦਾ ਤੁਹਾਡੇ ਕੋਲੇ ਕੋਈ ਮਤਲਬ ਜਿਹੜਾ ਹੈਗਾ ਉਹ ਰਿਕਾਰਡ ਹੈ ਕਿ ਕਿੰਨੀ ਜ਼ਮੀਨ ਜਿਹੜੀ ਹੈਗੀ ਹੈ ਉਪਜਾਊ ਜ਼ਮੀਨ, ਜਿਹਦੇ ਆਲੇ ਦੁਆਲੇ ਬਲਗਣਾ ਮਾਰ ਕੇ ਜਿੱਥੇ ਅੱਜ ਅੱਕ ਉੱਗੇ ਹੋਏ ਨੇ, ਪਹਾੜੀ ਕਿੱਕਰਾਂ ਉੱਗੀਆਂ ਹੋਈਆਂ ਨੇ, ਪੂਡਾ, ਗਲਾਡਾ ਤੇ ਗਮਾਡਾ ਦੇ ਕੋਲੇ ਕਿੰਨੀ ਜ਼ਮੀਨ ਹੈ? ਮਾਨਸਾ 'ਚ 52 ਕਿੱਲਿਆਂ ਦੀ ਕਲੋਨੀ ਹੈ, 17 ਕਿੱਲਿਆਂ ਦੀ ਕਲੋਨੀ ਹੁਸ਼ਿਆਰਪੁਰ ਦੇ ਵਿੱਚ ਹੈ, ਅਬੋਹਰ 'ਚ ਕਲੋਨੀ ਬਣੀ ਹੋਈ ਹੈ, ਜਗਰਾਉਂ ਖੰਡ ਮਿੱਲ ਦੀ ਕਲੋਨੀ ਕੱਟੀ ਹੋਈ ਹੈ, ਠੀਕ ਹੈ। ਉੱਥੇ 1138 ਥਾਵਾਂ 2024 ਸਤੰਬਰ ਦੇ ਵਿੱਚ ਇਕੱਲੇ ਲੁਧਿਆਣੇ 'ਚ, ਜਿਹੜਾ ਲੁਧਿਆਣੇ ਦੀ ਅਥਾਰਟੀ ਹੈ ਉਹਨੇ ਸ਼ਨਾਖਤ ਕੀਤੀ ਵੀ ਵੇਚਣ ਵਾਲੀਆਂ ਪਈਆਂ ਨੇ। ਅਕਤੂਬਰ 2024 ਦੇ ਵਿੱਚ ਉਹਦੇ ਲਈ ਉਹਨਾਂ ਨੇ ਮਤਲਬ ਬੋਲੀ ਲਈ ਸਮਾਂ ਦਿੱਤਾ। 1138 ਚੋਂ 35 ਵਿਕੀਆਂ ਨੇ। ਹਾਲਾਤ ਤਾਂ ਇਹ ਹੈ, ਕਹਿ ਲਓ ਵੀ 1% ਵੀ ਨਹੀਂ ਵਿਕੀਆਂ।
ਅੱਛਾ, ਜੇਕਰ ਤੁਹਾਡੀ ਰੱਖੀ ਮੀਟਿੰਗ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦਾ ਤੁਸੀਂ ਨਾਮ ਲਿਆ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ, ਉਹ ਨਹੀਂ ਪਹੁੰਚਦੇ, ਫਿਰ ਤੁਹਾਡੇ ਵੱਲੋਂ ਅਗਲਾ ਐਕਸ਼ਨ ਕੀ ਹੈਗਾ ਜੀ?
ਦੇਖੋ, ਅਗਲਾ ਐਕਸ਼ਨ ਇਹ ਆ, ਇਹਨਾਂ ਦੀ ਸਾਰੀ ਮਾੜੀ ਨੀਅਤ ਹੈ ਜਿਹੜੀ, ਉਹਦੇ ਬਾਰੇ ਵਿਸਥਾਰ ਸਹਿਤ ਪੰਜਾਬ ਦੇ ਚਿੰਤਕ ਲੋਕ ਨੇ ਜਿਹੜੇ, ਪੰਜਾਬ ਦੇ ਸਾਡੇ ਆਗੂ ਨੇ ਜਿਹੜੇ, ਕਿਸਾਨ ਆਗੂ ਨੇ ਉਹ, ਤੇ ਅਸੀਂ ਸਾਰੇ ਰਲ ਮਿਲ ਕੇ ਲੋਕਾਂ ਨੂੰ ਦੱਸਾਂਗੇ ਲਿਖਤੀ ਰੂਪ ਦੇ ਵਿੱਚ ਵੀ, ਤਾਂ ਕਿ ਉਹ ਭੁੱਲ ਨਾ ਜਾਣ। ਉਹਨਾਂ ਨੂੰ ਅਸੀਂ ਪੈਂਫਲੇਟ ਦੇ ਰੂਪ ਦੇ ਵਿੱਚ ਵੀ ਦੇਵਾਂਗੇ ਵੀ ਇਸ ਪਾਲਿਸੀ ਦੇ ਪਿੱਛੇ ਸਰਕਾਰ ਦੀ ਬਦਨੀਅਤੀ ਕੀ ਹੈ। ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸਰਦਾਰ ਬਲਵਿੰਦਰ ਸਿੰਘ ਲੋਕ ਅਧਿਕਾਰ ਲਹਿਰ ਤੋਂ। ਤਾਂ ਇਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਆਪਣੇ ਵਿਚਾਰ ਦਿੱਤੇ। ਤਾਂ ਖਾਸ ਤੌਰ ਤੇ ਇਹਨਾਂ ਨੇ ਅੱਜ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ, ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਹਨਾਂ ਲੀਡਰਾਂ ਨੂੰ ਖੁੱਲ੍ਹਾ ਸੱਦਾ ਦਿੱਤਾ, ਚਾਹੇ ਆਪਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕਰ ਲਈਏ, ਖਜ਼ਾਨਾ ਮੰਤਰੀ ਦੀ ਗੱਲ ਕਰ ਲਈਏ ਜਾਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਗੱਲ ਕਰ ਲਈਏ, ਉਹਨਾਂ ਨੂੰ ਇਹਨਾਂ ਕਿਸਾਨ ਲੀਡਰਾਂ ਵੱਲੋਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਖੁੱਲ੍ਹਾ ਸੱਦਾ ਦਿੱਤਾ ਗਿਆ ਵੀ ਭਾਈ ਆਓ ਸਾਡੇ ਨਾਲ ਬਹਿ ਕੇ ਮੀਟਿੰਗ ਕਰੋ ਤਾਂ ਸਾਨੂੰ ਫਾਇਦੇ ਦੱਸੋ ਲੈਂਡ ਪੂਲਿੰਗ ਪਾਲਿਸੀ ਦੇ। ਹੁਣ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਦੇ ਉਹ ਲੀਡਰ ਜਿਨ੍ਹਾਂ ਨੂੰ ਇਹਨਾਂ ਕਿਸਾਨ ਆਗੂਆਂ ਵੱਲੋਂ ਸੱਦਾ ਦਿੱਤਾ ਗਿਆ ਹੈ, ਦਿੱਤੀ ਗਈ ਤਾਰੀਖ ਨੂੰ ਪਹੁੰਚਦੇ ਨੇ ਜਾਂ ਨਹੀਂ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਵੱਲੋਂ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਕੋਈ ਹੋਰ ਐਕਸ਼ਨ ਉਲੀਕਿਆ ਜਾਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।